ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ ਸਿੰਘ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ ਸੋਲਾਂ ਜਨਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ ਸੋਲਾਂ ਜਨਵਰੀ ਵਾਲੇ ਦਿਨ ਹੋਈਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਸਾਰਿਆਂ ਤੋਂ ਪਹਿਲੀ ਘਟਨਾ ਸਾਡੇ ਕੋਲ ਹੈ ਸੋਲਾਂ ਜਨਵਰੀ ਸੋਲਾਂ ਸੌ ਤੀਹ ਦੀ। ਇਸ ਦਿਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਜਨਮ ਹੋਇਆ ਸੀ। ਗੁਰੂ ਹਰਰਾਏ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸਨ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸਨ। ਉਹਨਾਂ ਦੇ ਮਾਤਾ ਜੀ ਦਾ ਨਾਮ ਅਨੰਤੀ ਸੀ ਅਤੇ ਅਤੇ ਉਹਨਾਂ ਨੂੰ ਕਿਸ਼ਨ ਕੌਰ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ। ਗੁਰੂ ਹਰਰਾਏ ਸਾਹਿਬ ਜੀ ਦਾ ਜਨਮ ਸੋਲਾਂ ਜਨਵਰੀ ਸੋਲਾਂ ਸੌ ਤੀਹ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ ਸੀ। ਅਗਲੀ ਘਟਨਾ ਸਾਡੇ ਕੋਲ ਸੋਲਾਂ ਜਨਵਰੀ ਸਤਾਰਾਂ ਸੌ ਚਾਰ ਦੀ ਹੈ। ਸੋਲਾਂ ਜਨਵਰੀ ਸਤਾਰਾਂ ਸੌ ਚਾਰ ਨੂੰ ਖਡੂਰ ਦੇ ਰਾਜੇ ਅਤੇ ਬਿਲਾਸਪੁਰ ਦੇ ਰਾਜੇ ਅਜਮੇਰ ਚੰਦ ਨੇ ਆਪਣੀਆਂ ਫੌਜਾਂ ਦੇ ਨਾਲ ਅਨੰਦਪੁਰ ਸਾਹਿਬ ਉੱਪਰ ਹਮਲਾ ਕਰ ਦਿੱਤਾ ਸੀ। ਇਸ ਸਮੇਂ ਭਾਈ ਮਾਨ ਸਿੰਘ ਨਿਸ਼ਾਨਚੀ ਫੌਜ ਦੀ ਅਗਵਾਈ ਕਰ ਰਹੇ ਸਨ ਅਤੇ ਉਹਨਾਂ ਕੋਲ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਸੀ, ਜੋ ਕਿ ਖਾਲਸੇ ਦਾ ਨਿਸ਼ਾਨ ਸਾਹਿਬ ਸੀ। ਅਗਵਾਈ ਕਰਦਿਆਂ ਦੌਰਾਨ ਉਹਨਾਂ ਨੂੰ ਗੋਲੀ ਵੱਜਣ ਦੇ ਕਾਰਨ ਉਹ ਧਰਤੀ ਉੱਪਰ ਡਿੱਗ ਗਏ ਅਤੇ ਉਹਨਾਂ ਦੇ ਨਾਲ ਹੀ ਨਿਸ਼ਾਨ ਸਾਹਿਬ ਵੀ ਡਿੱਗ ਗਿਆ। ਇਸ ਦੀ ਖਬਰ ਜਦੋਂ ਗੁਰੂ ਸਾਹਿਬ ਨੂੰ ਮਿਲੀ ਤਾਂ ਗੁਰੂ ਸਾਹਿਬ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਸਿੰਘ ਜਦੋਂ ਵੀ ਦਮਾਲਾ ਸਜਾਉਣਗੇ, ਉਹ ਆਪਣੇ ਦਮਾਲੇ ਦੇ ਉੱਪਰ ਇੱਕ ਨੀਲੇ ਰੰਗ ਦਾ ਫਰਲਾ ਜਾਂ ਫੁਹਾਰਾ ਲਗਾਉਣਗੇ, ਜਿਸ ਦੇ ਕਾਰਨ ਸਿੱਖਾਂ ਦਾ ਨਿਸ਼ਾਨ ਸਾਹਿਬ ਕਦੇ ਵੀ ਡਿੱਗੇਗਾ ਨਹੀਂ। ਦਮਾਲੇ ਦੇ ਉੱਪਰ ਲੱਗਿਆ ਇਹ ਨਿਸ਼ਾਨ ਸਾਹਿਬ ਫੌਜ ਦੀ ਅਗਵਾਈ ਕਰੇਗਾ। ਇਸ ਤਰ੍ਹਾਂ ਸੋਲਾਂ ਜਨਵਰੀ ਸਤਾਰਾਂ ਸੌ ਚਾਰ ਨੂੰ ਦਮਾਲੇ ਦੇ ਉੱਪਰ ਫਰਲਾ ਲਗਾਉਣ ਦੀ ਰਵਾਇਤ ਦੀ ਸ਼ੁਰੂਆਤ Guru Gobind Singh Ji ਨੇ ਕੀਤੀ ਸੀ। ਅਗਲੀ ਘਟਨਾ ਸਾਡੇ ਕੋਲ ਸੋਲਾਂ ਜਨਵਰੀ ਸਤਾਰਾਂ ਸੌ ਛਿਆਹਠ ਦੀ ਹੈ। ਇਸ ਦਿਨ ਸਰਦਾਰ ਚੜ੍ਹਤ ਸਿੰਘ ਨੇ ਗੁਜਰਾਂਵਾਲਾ ਸ਼ਹਿਰ ਉੱਪਰ ਕਬਜ਼ਾ ਕਰ ਲਿਆ ਸੀ ਅਤੇ ਉਸ ਤੋਂ ਬਾਅਦ ਆਪਣੇ ਰਾਜ ਦਾ ਵਿਸਤਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਸੋਲਾਂ ਜਨਵਰੀ ਸਤਾਰਾਂ ਸੌ ਸਤਾਹਠ ਨੂੰ ਜਹਾਨ ਖਾਨ, ਜੋ ਕਿ Ahmad Shah Durani ਦਾ ਜਰਨੈਲ ਸੀ, ਉਸਨੇ ਆਪਣੀ ਪੰਦਰਾਂ ਹਜ਼ਾਰ ਸੈਨਿਕਾਂ ਦੀ ਫੌਜ ਲੈ ਕੇ ਅੰਮ੍ਰਿਤਸਰ ਵਿਖੇ ਇਕੱਠੇ ਹੋਏ ਸਿੰਘਾਂ ਉੱਪਰ ਹਮਲਾ ਕਰ ਦਿੱਤਾ, ਪਰ ਉਸ ਨੂੰ ਮੂੰਹ ਦੀ ਖਾਣੀ ਪਈ। ਸਿੱਖਾਂ ਨੇ ਉਸਦਾ ਡਟ ਕੇ ਮੁਕਾਬਲਾ ਕੀਤਾ ਅਤੇ ਇਸ ਲੜਾ ਇਸ ਲੜਾਈ ਦੇ ਦੌਰਾਨ ਪੰਜ ਤੋਂ ਛੇ ਹਜ਼ਾਰ ਅਫਗਾਨ ਮਾਰੇ ਗਏ ਅਤੇ ਜਹਾਨ ਖਾਨ ਮੈਦਾਨ ਛੱਡ ਕੇ ਭੱਜ ਗਿਆ। ਘਟਨਾ ਸੋਲਾਂ ਜਨਵਰੀ ਅਠਾਰਾਂ ਸੌ ਬਹੱਤਰ ਦੀ ਹੈ। ਪੰਦਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਜਿਨ੍ਹਾਂ ਕੂਕਿਆਂ ਨੇ ਮਲੇਰਕੋਟਲੇ ਦੇ ਕੋਤਵਾਲ ਉੱਪਰ ਹਮਲਾ ਕਰਕੇ ਕੋਤਵਾਲ ਅਤੇ ਉਸਦੇ ਸੱਤ ਸਿਪਾਹੀਆਂ ਨੂੰ ਮਾਰ ਦਿੱਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹਨਾਂ ਗ੍ਰਿਫਤਾਰ ਕੀਤੇ ਗਏ ਕੂਕਿਆਂ ਵਿੱਚੋਂ ਸੋਲਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਉਣੰਜਾ ਕੂਕਿਆਂ ਨੂੰ ਤੋਪਾਂ ਨਾਲ ਬੰਨ੍ਹ ਕੇ ਉਡਾ ਦਿੱਤਾ ਗਿਆ ਸੀ। ਅਗਲੀ ਘਟਨਾ ਸੋਲਾਂ ਜਨਵਰੀ ਉੱਨੀ ਸੌ ਪਚਾਸੀ ਦੀ ਹੈ। ਇਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਕਿਰਪਾਲ ਸਿੰਘ ਉੱਪਰ ਸਿੱਖਾਂ ਸਿੰਘਾਂ ਨੇ ਦੂਸਰੀ ਵਾਰ ਹਮਲਾ ਕੀਤਾ ਸੀ।
ਗ੍ਰੰਥੀ ਕਿਰਪਾਲ ਸਿੰਘ ਨੇ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਉੱਪਰ ਹਮਲੇ ਦੇ ਸਮੇਂ ਸਰਕਾਰ ਦੀ ਦਰਬਾਰ ਸਾਹਿਬ ਦਾ ਮਾਡਲ ਬਣਵਾ ਬਣਾ ਕੇ ਹਮਲਾ ਕਰਨ ਵਿੱਚ ਮਦਦ ਕੀਤੀ ਸੀ। ਨਕਲੀ ਪੁਲਿਸ ਮੁਕਾਬਲਿਆਂ ਦੀਆਂ ਘਟਨਾਵਾਂ ਦੇ ਵਿੱਚ ਸੋਲਾਂ ਜਨਵਰੀ ਉੱਨੀ ਸੌ ਅਠਾਸੀ ਨੂੰ ਪੁਲਿਸ ਨੇ ਮਨਜੀਤ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਫੇਜ਼ ਸੱਤ ਮੋਹਾਲੀ ਅਤੇ ਜਤਿੰਦਰਪਾਲ ਸਿੰਘ ਪੁੱਤਰ ਅਮਰੀਕ ਸਿੰਘ ਫੇਜ਼ ਦਸ ਮੋਹਾਲੀ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ। ਸੋਲਾਂ ਜਨਵਰੀ ਉੱਨੀ ਸੌ ਨੱਬੇ ਨੂੰ ਪੁਲਿਸ ਨੇ ਹਰਜਿੰਦਰ ਸਿੰਘ ਬੁੱਟਰ ਕਲਾਂ ਗੁਰਦਾਸਪੁਰ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ।
ਸੀ।
ਸੋਲਾਂ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਪੁਲਿਸ ਨੇ ਸਾਧੂ ਸਿੰਘ ਉਰਫ ਛੋਟਾ ਭਾਊ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਸੀ।
ਸੀ। ਸੀ।
ਇਹ ਸਨ ਸੋਲਾਂ ਜਨਵਰੀ ਵਾਲੇ ਦਿਨ ਇਤਿਹਾਸ ਵਿੱਚ ਹੋਈਆਂ ਕੁਝ ਮਹੱਤਵਪੂਰਨ ਘਟਨਾਵਾਂ ਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।